नमस्कार जी, star AG news channel पर आपका स्वागत है। खबर फगवाड़ा के पास बाहनी गांव में रहने वाले एनआरआई जसकरण सिंह की शादी को अभी पंद्रह दिन ही हुए थे कि परिवार ने शादी पर पैंतीस लाख खर्च कर अपने लड़के जसकरण सिंह की शादी शाही ठाट बाट की लड़की गुरप्रीत कौर से कर दी। मौत के एक दिन बाद जब सोहरा परिवार ने लड़की के परिवार को फोन किया तो उन्होंने कहा, क्या हमें रुककर लड़की को भेज देना चाहिए। मौत के अगले दिन चौकी पथरा से पुलिस लाइसेंस नोटरी कराने घर आए। जब एनआरआई परिवार ने अपनी अलमारी खोली तो देखा कि लड़के की पत्नी आठ लाख के गहने, करीब दो हज़ार पाउंड और दस हज़ार भारतीय मुद्रा लेकर फरार हो गई है।
ਹਾਂਜੀ, ਕੀ ਨਾਂ ਆਂਟੀ ਜੀ ਤੁਹਾਡਾ?
ਬਲਜੀਤ ਕੌਰ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਬਹਾਨੇ ਦੇ।
ਇਹ ਤੁਹਾਡਾ ਬੇਟੇ ਦੀ ਵਿਆਹ ਸ਼ਾਦੀ ਹੋਈ ਸੀਗੀ ਜੀ?
ਹਾਂਜੀ।
ਕਿੰਨੀ ਤਰੀਕ ਨੂੰ ਹੋਈ ਸੀ?
ਇੱਕੀ ਫਰਵਰੀ ਨੂੰ।
ਤੇ ਯਕਦਮ ਕੀ ਨੌਬਤ ਆ ਗਈ, ਅੱਜ ਨੌਂ ਮਾਰਚ ਹੋਈ ਹੈ ਤੇ ਤੁਹਾਡੇ ਖਿਲਾਫ ਕੰਪਲੇਂਟ ਦੇ ਦਿੱਤੀ ਜਿਹੜੀ ਥਾਣੇ ਵਿੱਚ ਉਹਨਾਂ ਨੇ?
ਸਾਨੂੰ ਤਾਂ ਭਾਈ ਕੋਈ ਪਤਾ ਹੀ ਨਹੀਂ ਲੱਗਾ ਕਿਹੜੀ ਕੀ ਉਹਨੂੰ ਹੋਇਆ ਕੀ ਨਹੀਂ। ਬੜੀ ਸੋਹਣੀ ਰਹੀ ਆ, ਬਾਅਦ ਵਿੱਚ ਚਾਰ ਪੰਜ ਤਰੀਕ ਨੂੰ ਜੋ ਕੀਤਾ ਉਹਨੇ ਕੀਤਾ।
ਕਰਕੇ ਕਿਉਂ ਗਈ ਏਦਾਂ ਸਮਾਨ ਇਹ?
ਪਤਾ ਹੀ ਨਹੀਂ, ਕੋਈ ਦੱਸਦੀ ਤਾਂ ਫੇਰ ਹੀ ਪਤਾ ਲੱਗਦਾ।
ਤੇ ਪੁਲਿਸ ਵਾਲੇ ਆਏ ਤੇ ਤੁਹਾਡੇ ਘਰ ਆਏ ਸੀ, ਕਿੱਥੋਂ ਆਏ ਸੀ ਕੁਝ ਪਤਾ?
ਇੱਥੋਂ ਪਤਾ ਰਹੇ ਆਏ ਆ।
ਕੀ ਕਹਿੰਦੇ ਤੁਹਾਨੂੰ ਆ ਕੇ ਉਹ?
ਉਹਨਾਂ ਨੇ ਇਹ ਕਿਹਾ ਤੁਹਾਡੇ ਤੇ ਕੰਪਲੇਨ ਆਈ ਆ ਵੀ ਦਾਜ ਮੰਗਦੇ ਆ, ਕੁੱਟਮਾਰ ਕਰਦੇ ਆ।
ਫਿਰ ਸਮਾਨ ਤੁਹਾਡਾ ਵੀ ਕਿੱਦਾਂ ਤੁਸੀਂ ਚੈੱਕ ਕੀਤਾ ਆਪਣਾ ਮੁੜ ਕੇ?
ਸਮਾਨ ਤਾਂ ਫਿਰ ਉਹਨਾਂ ਦੇ ਆਇਆਂ ਤੇ ਚੈੱਕ ਕੀਤਾ ਸੀ ਵੀ ਵੀ ਅਸੀਂ ਆਏ ਤਾਂ ਆਪਣੀ ਸਬਜ਼ੀ ਪਾਣੀ ਬਣਾਉਣ ਨੇ, ਰੋਟੀ ਪਾਣੀ, ਅਸੀਂ ਤਾਂ ਆਪਣੇ ਆਇਆਂ ਤੇ ਉਹਨਾਂ ਜਦੋਂ ਆਏ ਉਦੋਂ ਚੈੱਕ ਕੀਤਾ ਵੀ ਸਾਡੀ ਵੀ ਕੋਈ ਚੀਜ਼ ਗਈ ਹੋਊਗੀ। ਜਦ ਹਾਂਜੀ, ਉਹ ਇੱਥੇ ਹੀ ਸੀਗਾ, ਉਹਨੂੰ ਅਸੀਂ ਦੱਸਿਆ ਸਾਡਾ ਵੀ ਸਾਰਾ ਕੁਝ ਗਿਆ ਵੀ।
ਤੇ ਪੁਲਿਸ ਇੱਥੇ ਇੱਥੇ ਸੀ ਮੌਕੇ ਤੇ ਉਦੋਂ? ਅੱਛਾ, ਤੇ ਉਹਨਾਂ ਸਾਹਮਣੇ ਤੁਸੀਂ ਚੈਕਿੰਗ ਕੀਤੀ ਆਪਣੇ ਘਰ ਦੀ?
ਹਾਂਜੀ, ਜਦੋਂ ਉਹ ਬਾਹਰ ਬੈਠੇ ਅਸੀਂ ਉਦੋਂ ਆ ਕੇ ਇੱਥੇ ਆਪਣਾ ਡੱਬੇ ਡੁੱਬੇ ਦੇਖੇ, ਡੱਬਿਆਂ 'ਚ ਕੁਝ ਵੀ ਨਹੀਂ ਸੀਗਾ।
ਕਿੰਨਾ ਕੁ ਸਮਾਨ ਸੀਗਾ ਤੁਹਾਡਾ ਟੋਟਲ?
ਸਾਡੇ ਚਾਰ ਚਾਰ ਤੋਲੇ ਦੇ ਦੋ ਸੈੱਟ ਸੀਗੇ ਤੇ ਇੱਕ ਇਹਦੀ ਆਪਣੀ ਡੇਢ ਤੋਲੇ ਦੀ ਚੈਨੀ ਸੀਗੀ ਮੁੰਡੇ ਵਾਲੀ।
ਜਦੋਂ ਕੁੜੀ ਦਾ ਭਰਾ ਲੈ ਕੇ ਗਿਆ, ਤੁਹਾਨੂੰ ਇਦਾਂ ਲੱਗਾ ਨਹੀਂ ਕਿ ਮਤਲਬ ਇਹ ਇੱਥੋਂ ਭੱਜ ਕੇ ਗਈ ਜਾਂ ਸਮਾਨ ਲੈ ਕੇ ਗਈ ਆ?
ਨਹੀਂ, ਏਦਾਂ ਉਹਨੇ ਕੋਈ ਸਾਨੂੰ ਡਾਊਟ ਹੀ ਨਹੀਂ ਹੋਣ ਦਿੱਤਾ। ਸਾਡੇ ਕੋਲ ਬਹਿ ਕੇ ਚਾਹ ਪੀਤੀ ਆ ਸਾਡੇ
ਤੇ ਜਦੋਂ ਜਦੋਂ ਗਈ ਆ, ਉਹਦੇ ਹੱਥ ਵਿੱਚ ਕੋਈ ਸਮਾਨ ਜਾਂ ਬੈਗ ਸੀਗਾ ਕੋਈ?
ਹਾਂ, ਬੈਗ ਸੀਗਾ ਉਹਦੇ ਕੋਲ।
ਕਿੱਡਾ ਕੁ ਸੀਗਾ ਬੈਗ ਉਹ?
ਐਡਾ ਬੜਾ ਬੈਗ ਸੀ, ਦਾ ਸਾਈਡ ਬੈਗ ਪਾ ਕੇ ਵਿੱਚ ਹੀ ਸੁੱਟ ਕੇ ਲੈ ਗਈ ਜੋ ਗਈ ਆ।
ਤੇ ਜ- ਉਸ ਤੋਂ ਬਾਅਦ ਤੁਸੀਂ ਚੈੱਕ ਨਹੀਂ ਕੀਤਾ ਕਮਰਾ ਆ ਕੇ ਵੀ ਅੰਦਰ ਕੀ ਹਾਲਾਤ ਆ ਕੀ ਨਹੀਂ?
ਨਹੀਂ, ਸਾਨੂੰ ਕੋਈ ਡਾਊਟ ਹੀ ਨਹੀਂ ਸੀ ਉੱਥੇ। ਸਾਨੂੰ ਤੇ ਇੰਨੀ ਗੱਲ ਮੈਨੂੰ ਕਹਿ ਕੇ ਗਈ, ਮੈਂ ਰਜਾਈ ਰੱਖਣ ਦੀ ਬੈੱਡ ਵਿੱਚ, ਮੈਨੂੰ ਆ ਕੇ ਕਹਿੰਦੀ ਮੇਰਾ ਡੈਡੀ ਨਹੀਂ ਠੀਕ ਹੈਗਾ ਤੇ ਗੀਤਾ ਆਉਣ ਲੱਗਾ ਆ ਤੇ ਮੰਮੀ ਮੈਂ ਮਾੜਾ ਜਿਹਾ ਜਾਣਾ ਆ ਵੀ ਮੈਂ ਪੈਸੇ ਕਢਾ ਕੇ ਦੇਣੇ ਅਕਾਊਂਟ ਤੇ। ਅਸੀਂ ਕਿਹਾ ਚੱਲ ਜਾਇਆ। ਮੈਂ ਉਹਨੂੰ ਤੁਰੀ ਜਾਂਦੀ ਨੂੰ ਇੰਨੀ ਗੱਲ ਕਹੀ, ਮੈਂ ਕਿਹਾ ਜੇ ਗੀਤੇ ਤੇਰਾ ਟਾਈਮ ਹੋਊਗਾ ਤੇ ਛੱਡ ਜਾਈ, ਜੇ ਤੇਰਾ ਟਾਈਮ ਨਾ ਹੋਇਆ ਤੇ ਅਸੀਂ ਜਸਕਰਨ ਨੂੰ ਭੇਜਾਂਗੇ ਤੇ ਤੈਨੂੰ ਗੁਰਪ੍ਰੀਤ ਨੂੰ ਲੈ ਆਊਗਾ।
ਜਦੋਂ ਸਮਾਨ ਤੁਸੀਂ ਆਪਣਾ ਸਾਰਾ ਦੇਖਿਆ, ਜਦੋਂ ਤੁਹਾਡੇ ਤੇ ਕੰਪਲੇਂਟ ਕੀਤੀ, ਤੁਸੀਂ ਤੁਸੀਂ ਫੋਨ ਕੀਤਾ ਉਹਨਾਂ ਨੂੰ ਭਾ- ਦੂਜੀ ਧਿਰ ਨੂੰ ਉਧਰੋਂ ਕੁੜੀ ਵਾਲਿਆਂ ਨੂੰ?
ਹਾਂਜੀ, ਉਦੋਂ ਹੀ ਦੇਖਿਆ ਸੀ। ਉਹਨਾਂ ਨੂੰ ਮੈਂ ਫੋਨ ਕੀਤਾ, ਫਿਰ ਸਵੇਰ ਨੂੰ ਫੋਨ ਕੀਤਾ ਸੱਤ ਤਰੀਕ ਨੂੰ।
ਕੀ ਕਹਿੰਦੇ ਹੁਣ ਉਹ?
ਉਹ ਮੈਨੂੰ ਕਹਿੰਦੀ ਮੰਮੀ ਮੈਂ ਗੁ- ਗੀ ਭਰਾ ਮੇਰਾ ਹਵੇਲੀ ਨੂੰ ਗਿਆ ਆ ਤੇ ਮੈਂ ਉਹ ਆਉਂਦਾ ਤੇ ਫਿਰ ਮੈਨੂੰ ਛੱਡ ਕੇ ਜਾਂਦਾ ਆ।
ਨਹੀਂ, ਸਮਾਨ ਦੀ ਗੱਲਬਾਤ ਨਹੀਂ ਕੀਤੀ, ਸੋਨਾ ਕਿੱਥੇ ਗਿਆ ਸਾਡਾ?
ਸਮਾਨ ਦੀ ਉਹਨਾਂ ਅਸੀਂ ਕੋਈ ਗੱਲ ਨਹੀਂ ਕੀਤੀ। ਅਸੀਂ ਤੇ ਇਹੀ ਸਮਝਦੇ ਰਹੇ ਵੀ ਚਲੋ ਨਿਆਣਾ ਆ, ਨਿਆਣਾ ਗਲਤੀ ਫਲਤੀ ਕਰ ਹੀ ਲੈਂਦਾ ਆ। ਸਾਨੂੰ ਇਸ ਗੱਲ ਤੇ ਉਹਦੇ ਤੇ ਕੋਈ ਇਹ ਡਾਊਟ ਨਹੀਂ ਸੀ ਵੀ ਇਹ ਇਦਾਂ ਸਾਡੇ ਨਾਲ ਕਰੂਗੀ।
ਇਹ ਪਾਸਪੋਰਟ ਕਿਉਂ ਲੈ ਗਈ ਮੁੰਡੇ ਦਾ ਚੱਕ ਕੇ ਫਿਰ ਇਹ?
ਪਾਸਪੋਰਟ ਤੇ ਬਾਅਦ ਚ ਪਤਾ ਲੱਗਾ ਜਦੋਂ ਮੁੰਡਾ ਰਾਮਾ ਮੰਡੀ ਗਿਆ, ਜਦੋਂ ਦੇਖਿਆ ਉਹਨੇ ਆਪਣਾ ਕੋਈ ਚੀਜ਼ ਦੇਖੀ, ਪਾਸਪੋਰਟ ਦੇਖਿਆ, ਫਿਰ ਇਹਦੀ ਮੰਮੀ ਨੇ ਫੋਨ ਚੱਕਿਆ ਵੀ ਪਾਸਪੋਰਟ ਗੁਰਪ੍ਰੀਤ ਦਾ ਹੈ ਨਹੀਂਗਾ, ਵੀ ਮੇਰੇ ਕੋਲ ਕਿਤੇ ਡਿੱਗ ਤੇ ਨਹੀਂ ਪਿਆ। ਤੇ ਇਹਦੀ ਮੰਮੀ ਕਹਿੰਦੀ ਗੁਰਪ੍ਰੀਤ ਹਸਪਤਾਲ ਗਈ ਆ ਅੰਦਰ ਤੇ ਆਉਂਦੀ ਤੇ ਤੇਰੀ ਗੱਲ ਕਰੋ। ਨਹੀਂ ਮੁੜ ਕੇ ਇਹਨਾਂ ਨੇ ਮੁੰਡੇ ਨਾਲ ਕੋਈ ਗੱਲਬਾਤ ਨਹੀਂ ਕਰਾਈ।
ਤੇ ਮੁੰਡਾ ਕੰਮ ਕਾਰ ਕੀ ਕਰਦਾ ਸੀ ਉਦਾਂ ਆਪਣਾ?
ਮੁੰਡਾ ਤਾਂ ਬਾਹਰ ਹੀ ਸੀਗਾ ਇੰਗਲੈਂਡ ਵਿੱਚ ਹੀ, ਉੱਥੇ ਆਪਣੀ ਡਿਲੀਵਰੀਆਂ ਦਾ ਹੀ ਕੰਮ ਚੱਲਦਾ ਉਹਦਾ।
ਕਿੰਨੇ ਟਾਈਮ ਤੋਂ ਆਇਆ ਸੀ ਇੱਥੇ ਫਗਵਾੜੇ?
ਮਹੀਨੇ ਲਈ ਆਇਆ, ਵਿਆਹ ਤੇ ਹੀ ਆਇਆ, ਬਾਰਾਂ ਤਰੀਕ ਤੋਂ ਆਇਆ ਆ।
ਅੱਛਾ, ਵਿਆਹ ਕਰਾਣੀ ਆਇਆ ਸੀ। ਓਕੇ, ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਤੁਸੀਂ?
ਅਸੀਂ ਤੇ ਇਹ ਕਹਿੰਦੇ ਵੀ ਜੋ ਸਾਡਾ ਲੈ ਕੇ ਗਈ ਉਹ ਸਾਡਾ ਵਾਪਸ ਕਰ ਦੇਵੇ।
ਹੂੰ, ਤੇ ਜਿਹੜੀ ਕੰਪਲੇਂਟ ਤੁਹਾਡੇ ਖਿਲਾਫ ਕੀਤੀ ਹੈ ਉਹ ਤੋਂ ਕਿੰਨੀ ਕੁ ਸੱਚਾਈ ਉਹਦੇ ਵਿੱਚ?
ਸਾਡੇ ਕੋਲ ਕੋਈ ਚੀਜ਼ ਨਹੀਂ ਉਹਦੀ ਆਈ।
ਨਹੀਂ, ਜਿਹੜੀ ਉਹ ਕਹਿੰਦੇ ਵੀ ਦਾਜ ਮੰਗਦੇ ਸਾਡੇ ਕੋਲ।
ਅਸੀਂ ਕੋਈ ਇਹ ਸਭ ਝੂਠੀ ਕੰਪਲੇਨ ਹੈ, ਨਾ ਅਸੀਂ ਦਾਜ ਦੀ ਗੱਲ ਕੀਤੀ ਆ। ਸਾਲ ਮੇਰੇ ਨਾਲ ਗੱਲ ਕਰਦੀ ਰਹੀ ਫੋਨ ਦੇ ਉੱਤੇ, ਬੜੀ ਵਧੀਆ ਰਹੀ ਆ, ਕੋਈ ਗੱਲ ਨਹੀਂ ਸੀ, ਕੋਈ ਬਾਤ ਨਹੀਂ। ਪਤਾ ਨਹੀਂ ਆ ਦੋ ਚੌਂ ਦਿਨਾਂ ਚ ਇਹਨੂੰ ਹੋਇਆ ਕੀ ਆ, ਜਾਂ ਕੋਈ ਇਹਦਾ ਪਿੱਛੋਂ ਪ੍ਰੈਸ਼ਰ ਸੀਗਾ, ਇਹਦਾ ਕਾਹਦਾ ਪ੍ਰੈਸ਼ਰ ਇਹਨੂੰ ਪਿਆ ਆ ਜਿਹੜਾ ਇਹ ਇਸ ਗੱਲ ਤੇ ਪਿਆ।
ਨਹੀਂ, ਤੁਹਾਨੂੰ ਕੀ ਲੱਗਦਾ ਕੋਈ ਇਹਦਾ ਫੋਨ ਤੇ ਕੋਈ ਸਮਝਾਉਂਦਾ ਵਗੈਰਾ ਇਹਨੂੰ ਫੋਨ ਦੇ ਉੱਤੇ ਕੋਈ?
ਫੋਨ ਦੇ ਉੱਤੇ ਸਮਝਾਉਂਦਾ, ਕੋਠੇ ਦੇ ਉੱਤੇ ਚਾਰ ਪੰਜ ਤਰੀਕ ਕੱਪੜੇ ਧੋਂਦੀ ਆ ਤਾਂ ਨਾਲ ਉਹ ਸਾਡੇ ਕੁੜੀ ਸੀਗੀ ਇੱਥੇ ਕੰਮ ਕਰਦੀ ਸਾਡੇ, ਉਹ ਕਹਿੰਦੀ ਵੀ ਪਤਾ ਨਹੀਂ ਕਿਸੇ ਮੁੰਡੇ ਨਾਲ ਗੱਲ ਕਰਦੀ ਸੀਗੀ, ਪਤਾ ਨਹੀਂ ਕਿਹਨਾਂ ਕਰਦੀ ਸੀ। ਉਹਨੂੰ ਇਹ ਕਹੇਗੀ ਵੀ ਜਿਹੜੀ ਉਹ ਖੱਟੀ ਟੈਂਕੀ ਵਾਲਾ ਘਰ ਉਹ ਸਾਡਾ ਆ। ਉਹ ਫਿਰ ਮੁੰਡਾ ਕੋਈ ਈਸਰਵਾਲ ਵਾਲੇ ਰੋਡ ਤੇ ਖੜਾ ਹੋਊ ਇਹਦਾ, ਉਹਨੂੰ ਦੱਸਦੀ ਹੋਊਗੀ ਵੀ ਮੈਂ ਇਸ ਘਰ 'ਚ ਰਹਿੰਦੀ ਆ।
ਤੇ ਜਿਹੜਾ ਮੁੰਡਾ ਲੈਣ ਆਇਆ ਸੀ, ਤੁਸੀਂ ਦੇਖਿਆ ਵਾਕਈ ਭਰਾ ਸੀਗਾ ਕੋਈ ਹੋਰ ਹੀ ਸੀ ਮੁੰਡਾ ਕੋਈ?
ਉਹ ਭਰਾ ਹੀ ਸੀ, ਉਹ ਭਰਾ ਹੀ ਸੀ,
ਠੀਕ ਹੈ, ਓਕੇ।
ਉਹ ਭਰਾ ਹੀ ਸੀਗਾ।
ਅੰਕਲ ਜੀ, ਕੀ ਨਾਂ ਜੀ ਆਪਣਾ?
ਪਰਮਜੀਤ ਸਿੰਘ।
ਕਿੱਥੇ ਦੇ ਰਹਿਣ ਵਾਲੇ ਜੀ?
ਬਹਾਨੀ, ਪਿੰਡ ਬਹਾਨੀ।
ਕੀ ਮਾਮਲਾ ਕੀ ਜਿਹੜਾ ਇੱਕ ਤੁਹਾਡੇ ਘਰ ਦੇ ਵਿੱਚ ਜਿਹੜਾ ਵਿਆਹ ਹੋਇਆ ਸੀ ਤੇ ਕੁੜੀ ਗਹਿਣੇ ਗੱਟਾ ਸਾਰਾ ਕੁਝ ਲੈ ਗਈ ਕੱਢ ਕੇ?
ਹਾਂਜੀ, ਇਹ ਇੱਕੀ ਤਰੀਕ ਨੂੰ ਸਾਡੇ ਲੜਕੇ ਦਾ ਜਸਕਰਨ ਸਿੰਘ ਦਾ ਵਿਆਹ ਇਹਨਾਂ ਦੇ ਮ, ਪਿੰਡ ਉੱਚਾ ਗੁਰਪ੍ਰੀਤ ਕੌਰ ਸਨ of Malkit Singh ਦੀ ਲੜਕੀ ਨਾਲ ਹੋਇਆ ਸੀਗਾ ਤੇ ਇੱਕੀ ਤਰੀਕ ਤੋਂ ਫੰਕਸ਼ਨ ਬਾਹਰ ਲੈ ਆਏ ਸੀਗੇ ਇੱਥੇ ਪ੍ਰਾਹੁਣੇ ਸਾਡੇ, ਭੈਣ ਸਾਡੀ ਸੀ, ਲੜਕੀ ਸਾਡੀ ਬਾਹਰੋਂ ਕੈਨੇਡਾ ਤੋਂ ਆਈ ਸੀ, ਭੈਣ ਇੰਗਲੈਂਡ ਤੋਂ ਆਈ ਸੀ। ਤੇ ਹਾਲੇ ਚਾਰ ਤਰੀਕ ਨੂੰ ਲੜਕੀ ਸਾਡੀ ਬਾਹਰ ਨੂੰ ਜਾਂਦੀ ਆ, ਪੰਜ ਤਰੀਕ ਨੂੰ ਭੈਣ ਸਾਡੀ ਜਾਂਦੀ ਆ। ਅਸੀਂ ਬਾਰਾਂ ਵਜੇ ਰਾਤ ਨੂੰ ਉਹਨਾਂ ਨੂੰ ਤੋਰਦੇ ਆ ਤੇ ਸਵੇਰ ਨੂੰ ਛੇ ਵਜੇ ਇਹ ਉੱਠਦੇ ਆ ਤੇ ਇਹ ਆਪਣੇ ਭਰਾ ਨੂੰ ਸੱਦਦੀ ਆ ਵੀ ਮੈਂ ਭਰਾ ਆਉਂਦਾ ਆ ਸੱਚ, ਤੇ ਤੇ ਮੇਰਾ ਡੈਡੀ ਬਿਮਾਰ ਆ, ਸਾਡੇ ਗੰਨਿਆਂ ਦੇ ਪੈਸੇ ਇਹਦੇ ਅਕਾਊਂਟ ਦੇ ਵਿੱਚ ਆਉਂਦੇ ਆ, ਅਸੀਂ ਕਢਾਉਣੇ ਆ ਤੇ ਡੈਡੀ ਦੀ ਦਵਾਈ ਲੈਣ ਜਾਣਾ ਆ ਤੇ ਅਸੀਂ ਇਹਨੂੰ ਲੈ ਕੇ ਜਾਣਾ ਆ। ਤੇ ਇਹ ਅੰਦਰ ਤਿਆਰ ਹੋਈ ਆ, ਸਾਨੂੰ ਨਹੀਂ ਪਤਾ ਇਹਨੇ ਰਾਤ ਨੂੰ ਸਮਾਨ ਸਾਰਾ ਇਕੱਠਾ ਕੀਤਾ, ਕਿਹੜੇ ਵੇਲੇ ਕੀਤਾ। ਸਾਨੂੰ ਰਾਤ ਨੂੰ ਦ- ਕਿਸੇ ਚੀਜ਼ 'ਚ ਕੋਈ ਅਹ, ਨਸ਼ੀਲੀ ਦਵਾਈ ਖਿਲਾਈ, ਅਸੀਂ ਸੁੱਤੇ ਸੀਗੇ, ਰਾਤ ਨੂੰ ਇਹਨੇ ਸਾਰਾ ਸਮਾਨ ਇਕੱਠਾ ਕੀਤਾ। ਸਵੇਰ ਨੂੰ ਉਹਦੇ ਨਾਲ ਭੇਜ ਦਿੱਤੀ, ਸਾਨੂੰ ਕੋਈ ਨਹੀਂ ਪਤਾ ਲੱਗਾ ਵੀ ਕੁਝ ਲੈ ਕੇ ਗਈ ਤੇ ਲੈ ਕੇ ਗਈ। ਮੁੜ ਕੇ ਛੇ ਤਰੀਕ ਅਸੀਂ ਇਹਦੀ ਵੇਟ ਕਰਦੇ ਰਹੇ ਵੀ ਛੱਡ ਕੇ ਜਾਣਗੇ। ਸ਼ਾਮ ਨੂੰ ਫੋਨ ਕੀਤਾ, ਇਹਨੇ ਚੱਕਿਆ ਨਹੀਂ। ਫਿਰ ਚੱਕਿਆ ਇਹਦੀ ਮਾਂ ਨੇ ਤਾਂ ਕਹਿੰਦੇ ਕੋਈ ਨਹੀਂ ਛੱਡ ਜਾਂਦੇ ਆ। ਦੂਜੇ ਦਿਨ ਸਵੇਰ ਨੂੰ ਫੇਰ ਫੋਨ ਕੀਤਾ, ਕਹਿੰਦੇ ਅਸੀਂ ਛੱਡ ਜਾਂਦੇ ਆ, ਮੁੰਡੇ ਕੰਮ 'ਚ ਗਿਆ ਮੁੰਡਾ ਆਉਂਦਾ ਤੇ ਛੱਡ ਜਾਂਦੇ ਆ। ਉਸ ਤੋਂ ਬਾਅਦ ਸ਼ਾਮ ਨੂੰ ਸੱਤ ਤਰੀਕ ਸ਼ਾਮ ਨੂੰ ਸਾਡੇ ਤੇ ਕੰਪਲੇਂਟ ਪਾਤੀ ਆ ਕੁੱਟਮਾਰ ਦੀ ਤੇ ਦਾਜ ਦੀ। ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਜਦੋਂ ਇੱਥੇ ਤਲਾਹ ਹੋਈ ਆ, ਅਸੀਂ ਆਪਣੇ ਸਮਾਨ ਦੀ ਤਲਾਸ਼ੀ ਕੀਤੀ, ਜਾਨੂੰ ਸਾਡਾ ਸਾਰਾ ਸਮਾਨ ਗਾਇਬ ਸੀਗਾ।
ਕਿੰਨੇ ਕੁ ਅੰਕਲ, ਕਿੰਨੇ ਕੁ ਲੱਖ ਦਾ ਸੋਨਾ ਸੀਗਾ ਟੋਟਲ ਸਾਰਾ?
ਟੋਟਲ ਅੱਠ ਲੱਖ ਦਾ ਸੋਨਾ ਸੀਗਾ, ਦੋ ਹਜ਼ਾਰ ਪਾਉਂਡ ਸੀਗਾ ਤੇ ਇੱਕ ਮੋਬਾਈਲ ਫੋਨ ਸੀਗਾ, ਹੈੱਡਫੋਨ ਸੀਗੇ ਤੀਹ ਹਜ਼ਾਰ ਦੇ ਤੇ ਬਾਕੀ
ਸੋਨੇ 'ਚ ਅੰਕਲ ਕੀ ਕੀ ਸੀਗਾ?
ਸੋਨੇ 'ਚ ਦੋ ਸੈੱਟ ਸੀਗੇ ਚਾਰ ਚਾਰ ਤੋਲੇ ਦੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇੱਕ ਚੈਨੀ ਸੀਗੀ, ਉਹ ਉਧਰੋਂ ਪਾਈ ਸੀ ਉਹਨੇ ਡੇ- ਡੇਢ ਤੋਲੇ ਦੀ। ਹਾਂਜੀ।
ਤੇ ਅ- ਅੱਜ ਅੱਜ ਅੰਕਲ ਨੌਂ ਤਰੀਕ ਹੋਈ ਹੈ ਅੱਜ ਮਾਰਚ ਦੀ, ਤੇ ਕਿੰਨੀ ਤਰੀਕ ਨੂੰ ਵਿਆਹ ਹੋਇਆ ਸੀਗਾ ਤੁਹਾਡੇ ਘਰ?
ਤੇ ਹਾਂਜੀ, ਵਿਆਹ ਇੱਕੀ ਤਰੀਕ ਨੂੰ ਹੋਇਆ, ਇੱਕੀ ਫਰਵਰੀ ਨੂੰ।
ਇੱਕੀ ਫਰਵਰੀ ਨੂੰ। ਅੱਛਾ ਜੀ।
ਉਸ ਤੋਂ ਬਾਅਦ ਇਹ ਘੁੰਮਣ ਫਿਰਨ ਗਏ ਆ, ਫਿਰ ਆਪਣੇ ਪੇਕੀ ਗਈ ਆ, ਰਾਤ ਉੱਥੇ ਰਹਿ ਕੇ ਆਈ ਆ, ਦੂਜੇ ਦਿਨ ਲੜਕਾ ਲੈ ਕੇ ਆਇਆ। ਫਿਰ ਇਹ ਸ਼ੋਪਿੰਗ ਕਰਨ ਗਏ, ਲੱਖ ਰੁਪਈਏ ਦੀ ਮੁੰਡੇ ਨੇ ਸ਼ੋਪਿੰਗ ਕਰਾ ਕੇ ਦਿੱਤੀ ਹੈ ਵਹੁਟੀ ਨੂੰ। ਉਸ ਤੋਂ ਬਾਅਦ ਫਿਰ ਸਾਡੇ ਫੰਕਸ਼ਨ ਫੇਰ ਸੀ ਚਾਰ ਤਰੀਕ ਦਾ, ਅਸੀਂ ਇੱਥੇ ਸਾਡੇ ਰਿਸ਼ਤੇਦਾਰਾਂ ਦੇ ਸੀਗੇ, ਉਹ ਬਾਹਰ ਇੱਧਰੋਂ ਯੂਪੀ ਤੋਂ ਆਏ ਸੀ, ਉਹਦਾ ਅਸੀਂ ਵਿਆਹ ਲੜਕੀ ਦਾ ਕੀਤਾ ਇੱਥੇ ਚੋਗਾ ਪਿੰਡ ਚਾਰ ਤਰੀਕ ਨੂੰ, ਉਹ ਫੰਕਸ਼ਨ ਸਾਡੇ ਚੱਲਿਆ। ਚੌਵੀ ਤਰੀਕ ਅਸੀਂ ਪਹਿਲਾਂ ਸਾਡੇ ਮਾਮਾ ਜੀ ਦਾ ਲੜਕਾ ਬਾਹਰੋਂ ਆਇਆ ਸੀ, ਉੱਥੇ ਫੰਕਸ਼ਨ ਅਟੈਂਡ ਕੀਤਾ।
ਤੇ ਪੰਦਰਾਂ ਤੋਂ ਵੀਹ ਦਿਨ ਹੋਏ ਅਜੇ ਵਿਆਹ ਨੂੰ, ਤੇ ਯਕਦਮ ਕੀ ਇਹਦੇ ਨੌਬਤ ਆ ਗਈ ਵਿੱਚ?
ਹਾਂਜੀ, ਪਤਾ ਨਹੀਂ ਹੁਣ ਕੀ ਹੈ ਉਹਦੇ ਕੋਈ ਬਾਹਰ ਰਿਲੇਸ਼ਨ ਆ, ਕੀ ਹੈਗਾ ਕੀ ਨਹੀਂ ਹੈਗਾ, ਅਸੀਂ ਕੀ ਦੱਸ ਸਕਦੇ ਹੁਣ। ਰਿਲੇਸ਼ਨ ਹੋਣਗੇ ਤੇ ਤਦੇ ਹੀ ਉਹਨੇ ਆਹ ਹੁਣ ਕੰਮ ਕੀਤਾ ਤੋਂ ਇਕੱਠਾ ਕਰਨ ਦਾ।
ਨਹੀਂ, ਜਦੋਂ ਕੁੜੀ ਜਦੋਂ ਘਰ ਇੱਥੇ ਰਹਿੰਦੀ ਸੀ ਸਾਡੇ ਕੋਲ, ਕਿਤੇ ਨਾ ਫੋਨ ਤੇ ਗੱਲਾਂ ਬਾਤਾਂ ਵੀ ਕਰਦੀ ਸੀ ਕਿਸੇ ਨਾਲ?
ਗੱਲਾਂ ਬਾਤਾਂ ਉੱਪਰ ਜਾ ਕੇ ਕੋਠੇ ਤੇ ਚੜ੍ਹ ਚੜ੍ਹ ਕੇ ਗੱਲਾਂ ਕਰਦੀ ਸੀਗੀ।
ਆਹ ਕਰਦੀ ਸੀ, ਮੁੰਡਾ ਕਹਿੰਦਾ ਰਾਤ ਨੂੰ ਵੀ ਕਰੀ ਜਾਂਦੀ, ਦਿਨੇ ਵੀ ਕਰੀ ਜਾਂਦੀ।
ਕੁਝ ਪਤਾ ਲੱਗਾ ਤੁਹਾਨੂੰ ਵੀ ਕਿਹਨਾਂ ਗੱਲਬਾਤ ਕਰਦੀ?
ਨਹੀਂ, ਸਾਨੂੰ ਉਹਦੇ ਬਾਰੇ ਕੋਈ ਪਤਾ ਨਹੀਂ ਲੱਗਾ। ਉੱਪਰ ਉਹ ਜਾ ਕੇ ਕਰਦੀ ਸੀ, ਰਜਾਈ 'ਚ ਮੂੰਹ ਦੇ ਕੇ ਕਰਦੀ ਸੀ।
ਇਹ ਲਵ ਮੈਰਿਜ ਸੀ ਜਾਂ ਕਿੱਦਾਂ? ਮਤਲਬ
ਨੇ ਅਰੇਂਜ ਮੈਰਿਜ ਸੀਗੀ, ਯਾਨੀ ਕਿ ਉਹਨੇ ਉਹਨੇ ਦਿਨ ਮੁੰਡੇ ਨਾਲ ਕੋਈ ਰਿਲੇਸ਼ਨ ਨਹੀਂ ਬਣਾਈ, ਬਿਮਾਰੀਆਂ ਦੇ ਬਹਾਨਾ ਲਾਉਂਦੀ ਰਹੀ।
ਅਰੇਂਜ ਮੈਰਿਜ
ਤੇ ਹੁਣ ਇਹਨਾਂ ਨੇ ਕੰਪਲੇਂਟ 'ਚ ਕੀ ਲਿਖਿਆ ਤੁਹਾਡੇ ਖਿਲਾਫ?
ਕੰਪਲੇਂਟ 'ਚ ਸਾਡੇ ਤੇ ਇਹ ਨਹੀਂ ਲਿਖਿਆ ਵੀ ਇਹ ਮੇਰੀ ਕੁੱਟਮਾਰ ਕੀਤੀ ਹੈ ਤੇ ਦਾਜ ਮੰਗਦੇ ਆ।
ਅੱਛਾ ਜੀ।
ਹਾਂਜੀ।
ਤੇ ਇੰਗੇਜਮੈਂਟ ਨੂੰ ਕਿੰਨਾ ਟਾਈਮ ਹੋ ਗਿਆ ਸੀ ਪਹਿਲਾਂ?
ਇੰਗੇਜਮੈਂਟ ਨੂੰ ਇੱਕ ਸਾਲ ਤੋਂ ਉੱਪਰ ਹੋ ਗਿਆ।
ਸਾਲ ਪੂਰਾ ਰਹੀ ਆ।
ਤੇ ਸਾਲ 'ਚ ਕੋਈ ਆਰੋਪ ਨਹੀਂ ਲਗਾਇਆ ਵੀ ਸਾਡੇ ਕੋਲ ਦਾਜ ਮੰਗਦੇ ਜਾਂ ਕੁਝ ਮੰਗਦੇ?
ਨਹੀਂ ਨਹੀਂ, ਕੁਛ ਨਹੀਂ ਕੀਤਾ। ਮੁੰਡੇ ਨਾਲ ਬਾਹਰ ਮੁੰਡਾ ਸਾਡਾ ਰਹਿੰਦਾ ਇੰਗਲੈਂਡ ਦੇ ਵਿੱਚ, ਉਹਨਾਂ ਗੱਲਾਂ ਬਾਤਾਂ ਫੋਨ ਤੇ ਕਰਦੀ ਰਹੀ, ਸਭ ਕੁਝ ਯਾਨੀ ਕਿ ਸਹੀ ਚੱਲਦਾ ਗਿਆ।
ਮੁੰਡਾ ਹੁਣ ਕਿੱਥੇ ਹੈ ਜੀ?
ਤੇ ਜਦੋਂ
ਮੁੰਡਾ ਸਾਨੂੰ ਪਤਾ ਨਹੀਂ, ਇਹ ਮੁੰਡੇ ਦਾ ਪਾਸਪੋਰਟ ਲੈ ਗਈ ਆ, ਸਾਨੂੰ ਨਹੀਂ ਪਤਾ ਉਹ ਕਿੱਥੇ ਹੈਗਾ ਕਿੱਥੇ ਜਾਂਦੇ, ਸਾਡਾ ਸੰਪਰਕ ਹੀ ਨਹੀਂ ਹੋ ਰਿਹਾ ਹਲੇ ਮੁੰਡੇ ਦੇ ਨਾਲ। ਹਾਂ, ਟੈਨਸ਼ਨ ਦੇ ਵਿੱਚ ਉਹ ਟੈਨਸ਼ਨ ਲੈ ਗਿਆ, ਸਾਨੂੰ ਕੋਈ ਨਹੀਂ ਉਹਦੇ ਇਲਮ ਵੀ ਹੋਏਗਾ ਕਿੱਥੇ ਆ।
ਪਾਸਪੋਰਟ ਇਹਦੇ ਕੋਲ ਆ, ਇਹ ਲੈ ਗਈ ਆ।
ਤੇ ਜਦੋਂ ਅੰਕਲ ਵਿਆਹ ਇਹਦਾ ਹੋਇਆ ਸੀਗਾ ਕੁੜੀ ਦਾ, ਤੇ ਘਰ ਲੈ ਕੇ ਆਈ ਸੀ ਕੋਈ ਦਾਜ ਵਗੈਰਾ, ਕੁਛ ਸਮਾਨ ਵਗੈਰਾ ਕੋਈ?
ਨਹੀਂ ਨਹੀਂ, ਇਦਾਂ ਦੀ ਕੋਈ ਚੀਜ਼ ਨਹੀਂ ਸਾਡੇ ਘਰ ਆਈ। ਜਿਹੜਾ ਸੋਨਾ ਇਹਨੇ ਆਪਣੀ ਕੁੜੀ ਨੂੰ ਸੈੱਟ ਪਾਇਆ, ਮੁੰਡੇ ਨੂੰ ਡੇਢ ਤੋਲੇ ਦੀ ਚੇਨੀ ਪਾਈ ਆ, ਉਹੀ ਕੁਛ ਆਇਆ ਸਾਡੇ ਕੋਲ। ਹੋਰ ਕੱਪੜਾ ਲੀੜਾ ਜੋ ਅੱਜ ਕੱਲ੍ਹ ਚੱਲਦਾ ਹੀ ਉਹ ਕੁਛ ਸੀਗਾ। ਹੋਰ ਅ- ਅ- ਉਹਦਾ ਕੋ ਸਮਾਨ ਇੱਥੇ ਸਾਰਾ ਹੀ ਪਿਆ ਆ।
ਤੇ ਉਹ ਹੈਗਾ ਸਾਰਾ ਸਮਾਨ ਪਿਆ ਉਹਦਾ, ਆਪਣਾ ਸਮਾਨ ਪਿਆ ਘਰ?
ਉਹ ਪਰ ਕੱਪੜੇ ਲੀੜੇ ਹਾਲੇ ਪੂਰੀ ਅਸੀਂ ਇਨਕੁਆਰੀ ਨਹੀਂ ਕੀਤੀ ਘਰ ਦੀ ਪੂਰੀ ਵੀ ਕੱਪੜੇ ਲੀੜਾ ਉਹ ਆਪਣਾ ਕਿੰਨਾ ਲੈ ਕੇ ਗਈ, ਉਹ ਰਾਤ ਨੂੰ ਲੈ ਕੇ ਗਿਆ ਕੋਈ ਉਹਦਾ, ਕੋਈ ਕਦੋਂ ਲੈ ਕੇ ਗਿਆ।
ਕੱਪੜੇ ਲੀੜੇ ਸਾਰੇ ਇੱਥੇ ਪਏ ਆ। ਤੇ ਜਦੋਂ ਤੁਹਾਡੇ ਖਿਲਾਫ ਕੰਪਲੇਂਟ ਆਈ ਹੈ, ਤੁਸੀਂ ਉਦੋਂ ਦੱਸਿਆ ਉਹਨਾਂ ਨੂੰ ਵੀ ਤੁਹਾਡਾ ਜਦੋਂ ਤਲਾਸ਼ੀ ਲਈ ਤੁਸੀਂ ਆਪਣੇ ਘਰ ਦੀ?
ਹਾਂਜੀ ਹਾਂਜੀ ਹਾਂਜੀ, ਅਸੀਂ ਉਦੋਂ ਤਲਾਸ਼ੀ ਆਪਣੀ ਕਰਕੇ ਸਮਾਨ ਟੁੰਬਾਂ ਦੇਖੀਆਂ ਪਹਿਲਾਂ ਵੀ ਕਿਹੜੀ ਕਿਹੜੀ ਚੀਜ਼ ਗਾਇਬ ਹੋਈ ਆ।
ਤੇ ਤੁਹਾਨੂੰ ਥਾਣਾ ਕਿਹੜਾ ਪੈਂਦਾ ਤੁਹਾਨੂੰ?
ਸਾਨੂੰ ਥਾਣਾ ਰਾਵਲਪਿੰਡੀ ਪੈਂਦਾ ਜੀ।
ਤੇ ਤੁਸੀਂ ਕੰਪਲੇਂਟ ਕੀਤੀ ਥਾਣੇ ਦੇ ਵਿੱਚ?
ਹਾਂਜੀ ਹਾਂਜੀ, ਅਸੀਂ ਉਸੇ ਟਾਈਮ ਰਾਤ ਨੂੰ ਕੰਪਲੀਟ ਕਰਕੇ ਆਏ ਆ।
ਕੀ ਮੰਗ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ ਹੁਣ?
ਸੱਤ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਵੀ ਜੋ ਸਾਡਾ ਅਹ, ਲੁੱਟ ਖੋਹ ਹੋਈ ਆ, ਉਹ ਸਾਨੂੰ ਦਵਾਈ ਜਾਵੇ।
ਹੂੰ।
ਹਾਂਜੀ।
ਠੀਕ ਆ।